ਜੈ ਵਾਲਮੀਕੀ ਜੀ। ਸੋ ਮੈਂ ਤੁਹਾਡਾ ਆਪਣਾ Veer kulwant dhandowal। ਸੋ ਅੱਜ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਦੇ ਬੱਚਿਆਂ ਲਈ ਇਹ ਵੀਡੀਓ ਬਹੁਤ ਜ਼ਰੂਰੀ ਹੈ। ਸ਼ੇਅਰ ਕਰਿਓ, ਆਪਣੇ ਬੱਚਿਆਂ ਨੂੰ ਵੀ ਦਿਖਾਇਓ, ਆਪਣੇ ਬੱਚਿਆਂ ਦੇ ਮੋਬਾਈਲ ਫੋਨ ਤੇ ਸੈਂਡ ਕਰਿਓ, ਤਾਂ ਜੋ ਕਿ ਸਾਡੇ ਬੱਚਿਆਂ ਨੂੰ ਹੋ ਸਕਦਾ ਇਸ ਮੇਰੀ ਵੀਡੀਓ ਤੋਂ ਕੁਝ ਗਿਆਨ ਮਿਲ ਸਕੇ। ਮੈਂ ਇੱਕ ਐਗਜ਼ਾਮਪਲ ਦੱਸਣਾ ਚਾਹੁੰਦਾ, ਬੜੇ ਪਿਆਰ ਨਾਲ ਸੁਣਿਓ, ਮਾੜਾ ਜਿਹਾ ਸੁਣ ਲਿਓ, ਐਗਜ਼ਾਮਪਲ ਸੁਣ ਲਿਓ। ਸਾਡੇ ਬੱਚਿਆਂ ਦੇ ਚੰਗੇ ਫਿਊਚਰ ਵਾਸਤੇ ਆ ਇਹ, ਬੱਚਿਆਂ ਦੇ ਜੀਵਨ ਵਾਸਤੇ ਆ ਇਹ, ਕਿ 100 ਕਿਲੋਮੀਟਰ ਬੱਚਿਆਂ ਨੇ ਰਸਤਾ ਤੈਅ ਕਰਨਾ। ਇਹ ਬੱਚਿਆਂ ਨੂੰ ਵੀਡੀਓ ਦਿਖਾਉਣੀ ਆ, ਬੱਚੇ ਨੂੰ ਦੱਸਣਾ, ਇੱਕ ਵੀਡੀਓ ਦੇਖ, 100 ਕਿਲੋਮੀਟਰ ਅਸੀਂ ਪੈਂਡਾ ਤੈਅ ਕਰਨਾ ਵਾ ਔਰ 100 ਕਿਲੋਮੀਟਰ ਇੱਕ ਬਾਪ ਨੇ ਰਸਤਾ ਦਿਖਾਇਆ, ਇੱਕ ਭੂੰਡ ਨੇ ਦਿਖਾਇਆ। ਜਿਹੜਾ ਬਾਹਰੀ ਭੂੰਡ ਹੁੰਦਾ, ਬਾਹਰੀ ਵਿਅਕਤੀ ਜਿਹੜਾ ਸਾਡੇ ਬੱਚਿਆਂ ਦੀ ਜ਼ਿੰਦਗੀ 'ਚ ਆ ਜਾਂਦਾ ਵਾ ਕਿ ਉਹ ਸਾਡੇ ਬੱਚਿਆਂ ਨੂੰ ਰਸਤਾ ਦਿਖਾਉਂਦਾ। ਇੱਕ ਉਹ ਰਸਤਾ ਦਿਖਾਉਂਦਾ 100 ਕਿਲੋਮੀਟਰ ਦਾ, ਇੱਕ ਬਾਪ ਦਿਖਾਉਂਦਾ ਵਾ। ਬਾਪ ਜਿਹੜਾ ਰਸਤਾ ਦਿਖਾਉਂਦਾ ਵਾ, ਉਹ 2 ਕਿਲੋਮੀਟਰ ਰਸਤਾ ਥੋੜਾ ਜਿਹਾ ਉਹ ਖਰਾਬ ਹੁੰਦਾ ਵਾ। 2 ਕਿਲੋਮੀਟਰ ਥੋੜਾ ਰਸਤਾ ਖਰਾਬ ਹੁੰਦਾ ਤੇ ਬੱਚੇ ਸੋਚਦੇ ਕਿ ਸਾਡਾ ਬਾਪ ਜਿਹੜੇ ਰਸਤੇ ਤੇ ਲਿਜਾ ਰਿਹਾ, ਇਹ ਰਸਤਾ ਕਿੰਨਾ ਖਰਾਬ ਆ, ਸਾਨੂੰ ਇਸ ਰਸਤੇ ਤੇ ਚੱਲ ਕੇ ਆਨੰਦ ਨਹੀਂ ਆਉਂਦਾ, ਇਹ ਰਸਤਾ ਸੋਹਣਾ ਨੀਗਾ। ਪਰ 2 ਕਿਲੋਮੀਟਰ ਚੱਲ ਕੇ ਅਗਲਾ ਪੈਂਡਾ ਕਿਹੜਾ ਵਾ? 98 ਕਿਲੋਮੀਟਰ ਆਨੰਦ, ਖੁਸ਼ੀਆਂ, ਪਿਆਰ, ਇੱਜ਼ਤ, ਮਾਣ ਔਰ ਫਕਰ ਨਾਲ ਚੱਲਣਾ। 98 ਕਿਲੋਮੀਟਰ ਉਸ ਬੱਚਿਆਂ ਨੇ 98 ਕਿਲੋਮੀਟਰ ਉਸ ਰੋਡ ਤੇ ਚੱਲ ਕੇ ਧੌਣ ਉੱਚੀ ਕਰਕੇ ਗਰਵ ਦੇ ਨਾਲ ਕਹਿਣਗੇ ਕਿ ਇਹ ਰਸਤਾ ਸਾਡੇ ਬਾਪ ਨੇ ਦਿਖਾਇਆ ਵਾ, ਇਹ ਰਸਤਾ ਮੇਰੀ ਮਾਂ ਨੇ ਦਿਖਾਇਆ ਵਾ। ਇਹ 98 ਕਿਲੋਮੀਟਰ ਤੇ ਚੱਲ ਕੇ ਨਾ ਆਨੰਦ ਆ ਰਿਹਾ ਵਾ, ਖੁਸ਼ੀ ਆ ਰਹੀ ਹੈ। ਤੇ ਉਧਰ ਬਾਹਰੀ ਵਿਅਕਤੀ ਨੇ ਸਾਡੇ ਬੱਚਿਆਂ ਨੂੰ ਇੱਕ ਰਸਤਾ ਦਿਖਾਇਆ, ਉਹ ਕੀ ਆ? ਉਹ 2 ਕਿਲੋਮੀਟਰ ਸੋਹਣਾ ਰਸਤਾ, ਉੱਤੇ ਫੁੱਲ ਲੱਗੇ ਆ, ਗਲੀਚੇ ਵਿਛੇ ਆ, ਉੱਤੇ ਬਹੁਤ ਬੱਚੇ ਨੂੰ ਚੱਲ ਕੇ ਆਨੰਦ ਆਉਂਦਾ ਵਾ। ਤੇ 2 ਕਿਲੋਮੀਟਰ ਤੇ ਚੱਲ ਕੇ ਤੇ 98 ਕਿਲੋਮੀਟਰ ਕੀ ਆ? ਉਹ ਰਸਤਾ ਟੁੱਟਾ ਹੋਇਆ, ਉੱਤੇ ਇੰਨੇ ਕੰਡੇ ਆ, ਬਜਰੀ ਟੁੱਟੀ ਹੋਈ ਆ, ਉਹ ਚ ਟੋਏ ਟੋਏ ਆ, ਉਹ ਚ ਟਿੱਬੇ ਹੀ ਟਿੱਬੇ ਆ, ਉਹ ਚ ਧੂੜ ਹੀ ਧੂੜ ਆ, ਉਹ ਚ ਸਿਰੇ ਦਾ ਖੇਹ ਆ, ਖੇਹ, ਉਹ ਰਸਤੇ 'ਚ ਖੇਹ ਪੈਂਦੀ ਆ। ਤੇ 98 ਕਿਲੋਮੀਟਰ ਬੱਚਿਆਂ ਨੇ ਖੇਹ ਪਵਾਉਣੀ ਕਿ 2 ਕਿਲੋਮੀਟਰ ਰਸਤਾ ਜਿਹੜਾ ਥੋੜਾ ਜਿਹਾ ਪੈਂਡਾ ਮਾੜਾ ਚੱਲ ਕੇ, ਕਸ਼ਟਾਂ ਭਰਿਆ ਚੱਲ ਕੇ ਤੇ 98 ਕਿਲੋਮੀਟਰ ਸੋਹਣਾ ਸਫ਼ਰ ਤੈਅ ਕਰਨਾ, ਇਹ ਬੱਚਿਆਂ ਦੀ ਮਰਜ਼ੀ ਆ। ਇਹ ਹੁਣ ਤੁਹਾਡੀ ਇੱਛਾ ਵਾ ਕਿ ਅੱਜ ਬੱਚੇ ਸਾਡੇ, ਕੌਣ कहता है कि चलते रहने से मंजिल मिल जाती है, गलत दिशा में रखा एक भी कदम मंजिल से कोहों दूर ले जाता है। ਜੇ 1% ਵੀ ਤੁਸੀਂ ਤੁਹਾਡਾ ਬਾਪ ਔਰ ਤੁਹਾਡੀ ਮਾਂ, ਇਹ ਤੋਂ ਵੱਡਾ ਕੋਈ ਦੋਸਤ ਨਹੀਂ ਮੇਰੇ ਬੱਚਿਓ। ਮਾਂ ਬਾਪ ਤੋਂ ਵੱਡਾ ਕੋਈ ਦੋਸਤ ਨਹੀਂ, ਬਣ ਨਹੀਂ ਸਕਦਾ। ਔਰ ਤੁਹਾਡੀ ਜ਼ਿੰਦਗੀ ਲਈ ਆਪਣਾ ਪੂਰਾ ਆਪਾ ਆਪ ਵਾਰ ਦਿੰਦੇ ਆ ਤੁਹਾਡੇ ਸੋਹਣੇ ਜੀਵਨ ਲਈ। ਤੇ ਇੱਕ ਬਾਹਰੀ ਵਿਅਕਤੀ ਤੁਹਾਨੂੰ ਸੁਪਨੇ ਦਿਖਾਉਂਦਾ, ਉਹ ਤੁਹਾਨੂੰ ਝੂਠੇ ਸੁਪਨੇ ਦਿਖਾਉਂਦਾ ਤੇ ਝੂਠੇ ਸੁਪਨੇ ਦਿਖਾ ਦਿਖਾ ਕੇ ਤੁਹਾਡਾ ਜੀਵਨ ਤਬਾਹ ਕਰ ਦਿੰਦਾ। ਤੇ ਆਪਣੀ ਮਰਜ਼ੀ ਵੀ ਕਰਨੀ ਆ ਨਾ, ਤੇ ਪਹਿਲਾਂ ਪਹਿਲਾਂ ਕੁਝ ਬਣੋ ਜ਼ਿੰਦਗੀ 'ਚ, ਆਪਣੇ ਆਪ ਦੇ ਵਿੱਚ ਕੁਝ ਬਣੋ, ਤੇ ਫਿਰ ਆਪਣੇ ਵਰਗਾ ਭਾਲੋ। ਜੇ ਤੂੰ ਟੌਪ ਦਾ ਇੰਜੀਨੀਅਰ ਆ ਨਾ, ਤਾਂ ਕੋਈ ਆਪਣੇ ਲੈਵਲ ਦਾ ਭਾਲ। ਜੇ ਤੂੰ ਟੌਪ ਦਾ ਕੋਈ ਆਈਏਐਸ ਅਫਸਰ ਆ, ਤਾਂ ਕੋਈ ਆਪਣੇ ਲੈਵਲ ਦਾ ਭਾਲ, ਚਾਹੇ ਲੜਕੀ ਹੋਵੇ ਚਾਹੇ ਲੜਕਾ ਹੋਵੇ। ਕੋਈ ਪੀਸੀਐਸ ਆ ਕੋਈ, ਉਹ ਵੀ ਆਪਣੇ ਫਿਰ ਲੈਵਲ ਦਾ ਭਾਲੇ ਕਿ ਮੈਂ ਪੀਸੀਐਸ ਕੀਤੀ ਆ, ਮੈਂ ਜੇ ਮੁੰਡਾ ਭਾਲਣਾ ਤਾਂ ਉਹ ਵੀ ਲੈਵਲ ਦਾ ਹੋਵੇ। ਕੋਈ ਦਿਹਾੜੀਦਾਰ ਨਹੀਂ ਚੱਕ ਲਈਦਾ ਹੁੰਦਾ ਨਿਆਣਿਓ, ਬੱਚਿਓ, ਪੁੱਤਰੋ, ਕੋਈ ਦਿਹਾੜੀਦਾਰ ਨਹੀਂ ਚੱਕੀਦਾ ਹੁੰਦਾ। ਸਮਝੋ, ਇਹ ਜ਼ਿੰਦਗੀ 'ਚ ਸਮਾਂ ਵਾਰ-ਵਾਰ ਨਹੀਂ ਆਉਂਦਾ। ਇੱਕ ਵਾਰ ਭਟਕਿਆ ਹੋਇਆ ਬੰਦਾ ਨਾ ਆਪਣਾ ਜੀਵਨ ਨਸ਼ਟ ਕਰ ਲੈਂਦਾ ਵਾ, ਖਰਾਬ ਕਰ ਲੈਂਦਾ। ਤੇ ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਆਪਣੇ ਮਾਂ-ਬਾਪ ਤੋਂ ਬਿਨਾਂ ਗਲਤੀਆਂ ਕੀਤੀਆਂ ਨਾ, ਆਪਣੀ ਮਾਂ-ਬਾਪ ਦੀ ਮਰਜ਼ੀ ਤੋਂ ਬਿਨਾਂ ਗਲਤੀ ਕੀਤੀ ਆ, ਤੇ ਉਹਨਾਂ ਦੇ ਜੀਵਨ ਬਾਰੇ ਪੁੱਛ ਕੇ ਦੇਖ ਲਓ ਕਿੰਨਾ ਕਸ਼ਟ ਭੋਗਦੇ ਆ। ਨਾ ਉਹਨਾਂ ਨੂੰ ਘਰੇ ਥਾਂ ਤੇ ਨਾ ਬਾਹਰ ਥਾਂ, ਉਹ ਕਸ਼ਟ ਹੀ ਭੋਗਦੇ, ਉਹ ਲੜਕੀਆਂ ਹੋਣ ਚਾਹੇ ਲੜਕੇ ਹੋਣ। ਜੈ ਭੀਮ। ਆਪਣੇ ਮਾਪਿਆਂ ਨੂੰ ਦੋਸਤ ਬਣਾਓ ਤੇ ਮਾਪਿਆਂ ਤੋਂ ਵੱਡਾ ਤੁਹਾਡਾ ਕੋਈ ਦੋਸਤ ਨਹੀਂ ਹੋ ਸਕਦਾ।